ਤੁਸੀਂ ਦੇਖ ਰਹੇ ਹੋ Dainik Savera. Lok Sabha ਹਲਕਾ Gurdaspur ਦੀ ਗੱਲ ਕੀਤੀ ਜਾਵੇ ਤੇ 26 ਕੈਂਡੀਡੇਟ ਮੈਦਾਨ ਦੇ ਵਿੱਚ ਉਤਰੇ ਨੇ, ਜਿਨ੍ਹਾਂ ਵਿੱਚ ਇੱਕ ਨੇ ਜਤਿੰਦਰ ਕੁਮਾਰ ਸ਼ਰਮਾ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਸਟੈਂਪ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼ਰਮਾ ਜੀ, Dainik Savera ਤੇ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਔਰ Dainik Savera ਦੋਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ।
ਗੱਲ ਕੀਤੀ ਜਾਵੇ ਤੇ ਤੁਸੀਂ ਇੱਕ ਪਾਰਟੀ ਵੱਲੋਂ, ਜਿਹੜਾ ਨੈਸ਼ਨਲ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹੋ, ਤੁਹਾਡੇ ਏਜੰਡੇ ਕੀ ਰਹਿਣਗੇ?
ਸਾਡਾ ਏਜੰਡਾ ਦੇਖੋ ਜੀ, ਜਿਵੇਂ ਮੈਂ Gurdaspur ਦਾ ਹੀ ਰਹਿਣ ਵਾਲਾ ਤੇ ਮੈਨੂੰ Gurdaspur ਦੀਆਂ ਜਿੰਨੀਆਂ ਵੀ ਸਮੱਸਿਆਵਾਂ ਲਗਭਗ ਸਾਰੀਆਂ ਤੋਂ ਮੈਂ ਜਾਣੂ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੇ ਵੱਡੇ ਚਿਹਰੇ ਤੇ ਵੱਡੀਆਂ ਪਾਰਟੀਆਂ ਦੇਖ ਕੇ ਜੋ ਨੁਮਾਇੰਦਿਆਂ ਨੂੰ ਚੁਣਿਆ, ਉਹ ਲੋਕਾਂ ਦੇ ਵਿੱਚ ਨਾ ਤਾਂ ਲੋਕਾਂ 'ਚ ਪਹੁੰਚੇ ਤੇ ਨਾ ਹੀ Lok Sabha 'ਚ ਪਹੁੰਚੇ। ਇਸ ਕਰਕੇ Gurdaspur ਜ਼ਿਲ੍ਹਾ ਜਿਹੜਾ ਉਹ 10 ਸਾਲ ਲਈ ਪਿੱਛੇ ਪੈ ਗਿਆ। ਤੇ Gurdaspur ਜ਼ਿਲ੍ਹੇ ਦੀਆਂ ਜੇ ਸਮੱਸਿਆਵਾਂ ਦੀ ਗੱਲ ਕਰੀਏ ਤੇ Gurdaspur ਜ਼ਿਲ੍ਹਾ ਬਾਰਡਰ 'ਤੇ ਹੋਣ ਕਾਰਨ ਇਹਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਹਨ, ਜਿਹਦੇ ਵਿੱਚ ਇੱਕ ਵੱਡੀ ਸਭ ਤੋਂ ਸਮੱਸਿਆ ਜੋ ਹੈ, ਜੋ ਸਾਡੀ ਤਾਰਾਂ ਦੇ ਅੰਦਰ ਖੇਤੀ ਹੈ ਜਾਂ ਜੋ ਦਰਿਆਵਾਂ ਦੇ ਦੋਨਾਂ ਸਾਈਡਾਂ 'ਤੇ ਸਾਡੇ ਲੋਕ ਵੱਸਦੇ ਹਨ। ਹਰ ਸਾਲ ਜਿੱਦਾਂ ਪਾਣੀ ਆ ਜਾਂਦਾ ਹੈ ਅਤੇ ਇਹਨਾਂ ਦਾ ਆਪਸ ਵਿੱਚ ਲਿੰਕ ਟੁੱਟ ਜਾਂਦਾ, ਉਹਨਾਂ ਲੋਕਾਂ ਦਾ ਜੀਵਨ ਬਸਰ ਕਰਨਾ ਬਹੁਤ ਔਖਾ ਹੋ ਜਾਂਦਾ ਔਰ ਹਰ ਸਾਲ ਹੀ ਲਗਭਗ ਉਹ ਉੱਜੜਦੇ ਅਤੇ ਵੱਸਦੇ ਹਨ। ਅਤੇ ਸਰਕਾਰਾਂ ਵੱਲੋਂ ਨਾ ਤਾਂ ਉਹਨਾਂ ਦੀ ਆਵਾਜਾਈ ਵਾਸਤੇ ਪੁਲ ਬਣਾਏ ਜਾਂਦੇ ਹਨ, ਨਾ ਹੜ੍ਹਾਂ ਦੀ ਰੋਕਥਾਮ ਲਈ ਸਮੇਂ ਸਿਰ ਕੋਈ ਕੰਮ ਕੀਤਾ ਜਾਂਦਾ ਹੈ। ਔਰ ਇਸੇ ਤਰ੍ਹਾਂ ਜਿੱਦਾਂ ਬਟਾਲੇ ਨੂੰ ਜ਼ਿਲ੍ਹਾ ਬਣਾਉਣਾ ਔਰ ਬਟਾਲੇ ਦੀ ਡੁੱਬ ਰਹੀ ਜਿਹੜੀ ਇੰਡਸਟਰੀ ਹੈ, ਬਟਾਲੇ ਦਾ ਕਦੀ ਏਸ਼ੀਆ ਦੇ ਵਿੱਚ ਨਾਂ ਹੁੰਦਾ ਸੀ, ਵਰਲਡ ਦੇ ਵਿੱਚ ਨਾਂ ਹੁੰਦਾ ਸੀ ਇੰਡਸਟਰੀ 'ਚ, ਲੋਹੇ ਦੀ ਇੰਡਸਟਰੀ ਦੇ ਵਿੱਚ। ਅੱਜ ਬਿਲਕੁਲ ਜਿਹੜੀਆਂ ਫੈਕਟਰੀਆਂ ਬੰਦ ਕਰਕੇ ਪੈਲਸ ਬਣ ਰਹੇ ਨੇ, ਹੋਟਲ ਬਣ ਰਹੇ ਨੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਹੋਰ ਕਾਰੋਬਾਰ ਕੀਤੇ ਜਾ ਰਹੇ, ਪਰ ਜਿਹੜੀ ਇੰਡਸਟਰੀ ਆ ਲਗਭਗ ਖਤਮ ਹੋਣ ਦੇ ਕਿਨਾਰੇ ਹੈ। ਜਿਹੜੇ ਵੀ ਸਨਅਤਕਾਰ ਵੀਰ ਜੋ ਵਪਾਰੀ ਲੋਕ ਆ, ਉਹ ਤਰਾਸ ਤਰਾਸ ਕਰ ਰਹੇ ਆ। ਨਾ ਤਾਂ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਹੈ ਔਰ ਨਾ ਹੀ ਪ੍ਰੋਪਰ ਬਿਜਲੀ ਔਰ ਨਾ ਹੀ ਪ੍ਰੋਪਰ ਸਰਕਾਰ ਦਾ ਜਿਹੜੇ ਹੁੰਦੀਆਂ ਮਨਜ਼ੂਰੀਆਂ, ਮਤਲਬ ਬਹੁਤ ਪਰੇਸ਼ਾਨ ਹਨ ਅਤੇ ਬਹੁਤ ਸਾਰੇ ਲੋਕ ਕਾਰੋਬਾਰ ਬੰਦ ਕਰਕੇ ਬਾਹਰ ਹੋਰਨਾਂ ਜਗ੍ਹਾਵਾਂ 'ਤੇ ਜਾ ਚੁੱਕੇ ਹਨ। ਉਹਨਾਂ ਨੂੰ ਵਾਪਸ ਲਿਆਉਣਾ, ਉਹਨਾਂ ਦਾ ਮੁੜ ਵਸੇਬਾ ਕਰਨਾ, ਡੁੱਬ ਰਹੀ ਇੰਡਸਟਰੀ ਨੂੰ ਮੁੜ ਸੁਰਜੀਤ ਕਰਨਾ ਔਰ ਬਟਾਲੇ ਨੂੰ ਜ਼ਿਲ੍ਹਾ ਬਣਾਉਣਾ, ਇਹ ਸਾਡੀ ਜਿਹੜੀ ਪ੍ਰਿਓਰਟੀ ਰਹੇਗੀ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਜੇਕਰ ਸਾਨੂੰ ਮੌਕਾ ਦਿੰਦੀ ਆ ਜਨਤਾ ਤਾਂ ਅਸੀਂ ਇਹ ਜਿਹੜੇ ਕੰਮ ਆ ਉਹ ਪਹਿਲ ਦੇ ਆਧਾਰ 'ਤੇ ਅਸੀਂ ਕਰਵਾਵਾਂਗੇ। ਇਸ ਤੋਂ ਇਲਾਵਾ ਮੈਂ ਪਿਛਲੇ 15-20 ਸਾਲ ਤੋਂ ਰਾਜਨੀਤੀ 'ਚ ਹਾਂ ਅਤੇ ਮੈਂ ਹੋਰ Gurdaspur ਜ਼ਿਲ੍ਹੇ ਨਾਲ ਸੰਬੰਧਿਤ ਬਹੁਤ ਸਾਰੇ ਕੰਮ ਕਰਾਏ ਆ, ਜਿਨ੍ਹਾਂ ਦੇ ਵਿੱਚ 10-10, 12-12, 13-13, 14-14 ਸਾਲ ਤੋਂ ਜੇਲ੍ਹਾਂ 'ਚ ਸੜ ਰਹੇ, ਸ਼੍ਰੀਲੰਕਾ ਦੀਆਂ ਜੇਲ੍ਹਾਂ 'ਚ ਅਤੇ ਹੋਰ ਵਿਦੇਸ਼ ਦੀਆਂ ਜੇਲ੍ਹਾਂ 'ਚ ਸੜ ਰਹੇ ਜਿਹੜੇ ਬੇਦੋਸ਼ੇ, ਮਤਲਬ ਕਿਸੇ ਵੀ ਕ੍ਰਾਈਮ ਨਹੀਂ ਕੀਤਾ ਉਹਨਾਂ ਨੇ, ਕੋਈ ਗਲਤੀ ਨਹੀਂ ਕੀਤੀ ਅਤੇ ਉਹ ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਸੜ ਰਹੇ ਆ, ਉਹਨਾਂ ਨੂੰ ਛੁਡਵਾ ਕੇ ਲਿਆਂਦਾ। ਮੇਰੇ ਪਾਸ ਡਾਟਾ ਹੈ, ਜਦੋਂ ਮਰਜ਼ੀ ਮੇਰੇ ਕੋਲ ਤੁਸੀਂ ਡਾਟਾ ਲਾ ਕੇ ਤੇ ਉਹਨਾਂ ਦੇ ਘਰਾਂ 'ਚ ਜਾ ਕੇ ਤੇ ਪਤਾ ਕਰ ਸਕਦੇ ਹੋ। ਔਰ ਜਿੱਦਾਂ ਵਿਦੇਸ਼ਾਂ ਦੇ ਵਿੱਚ ਵਿਆਹ ਦੇ ਝਾਂਸਾ ਦੇ ਕੇ ਬਹੁਤ ਸਾਰੀ ਰਕਮਾਂ ਠੱਗੀਆਂ ਜਾਂਦੀਆਂ ਜਾਂ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ, ਉਹਨਾਂ ਦੇ ਖਿਲਾਫ ਹਮੇਸ਼ਾ ਆਵਾਜ਼ ਉਠਾਈ ਹੈ, ਉਹਨਾਂ ਨੂੰ ਇਨਸਾਫ ਦਿਵਾਇਆ ਹੈ। ਉਹ ਵੀ ਮੇਰੇ ਕੋਲ ਡਾਟਾ ਹੈ, ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਉਸ ਤੋਂ ਇਲਾਵਾ ਅੱਜ ਜਿਹੜਾ ਪੰਜਾਬ ਦੇ ਵਿੱਚ ਜਾਂ ਆਪਣੇ Gurdaspur ਜ਼ਿਲ੍ਹੇ ਵਿੱਚ ਮੇਨ ਸਮੱਸਿਆ ਹੈ, ਉਹ ਨਸ਼ੇ ਦੀ ਹੈ, ਕਿਉਂਕਿ ਨਸ਼ਾ ਬਾਰਡਰ 'ਤੇ ਹੋਣ ਕਰਕੇ ਨਸ਼ਾ ਬਹੁਤ ਵੱਧ ਗਿਆ ਹੈ ਔਰ ਨਿੱਤ ਦਿਨ ਜੋ ਨੌਜਵਾਨ ਹਨ ਉਹ ਨਸ਼ੇ ਦੇ ਓਵਰਡੋਜ਼ ਨਾਲ ਮਰ ਰਹੇ ਹਨ। ਔਰ ਜੋ ਨਸ਼ਾ ਹੈ, ਨਸ਼ੇ ਨੂੰ ਰੋਕਣ ਵਾਸਤੇ ਜੋ ਸਰਕਾਰਾਂ ਤਰ੍ਹਾਂ ਤਰ੍ਹਾਂ ਦੇ, ਕਿਸੇ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਪਰ ਨਸ਼ਾ ਨਹੀਂ ਰੁਕਿਆ, ਕਿਸੇ ਨੇ ਕਹਿ ਤਾ 24 ਘੰਟਿਆਂ 'ਚ, 24 ਦਿਨਾਂ 'ਚ, ਕਿਸੇ ਨੇ ਕਹਿ ਤਾ ਕੁਛ, ਪਰ ਸਰਕਾਰਾਂ ਨੂੰ ਲੋਕਾਂ ਨੇ ਮੌਕਾ ਦਿੱਤਾ, ਲੋਕਾਂ ਨੇ ਸਰਕਾਰਾਂ ਨੂੰ ਮੌਕਾ।
ਅਸਲ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਕਿ ਨਸ਼ੇ ਦੇ ਲੈ ਕੇ ਆਮ ਆਦਮੀ ਪਾਰਟੀ ਵੀ ਸੱਤਾ ਦੇ ਵਿੱਚ ਆਈ ਹੈ। ਜੇ ਆਪਾਂ congress ਦੀ ਗੱਲ ਕਰਦੇ ਹਾਂ, congress ਨੇ ਵੀ, ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤੇ ਅਕਾਲੀ ਦਲ ਨੇ ਵੀ ਇਹ ਕਿਹਾ ਸੀ ਕਿ ਨਸ਼ੇ ਨੂੰ ਆਪਾਂ ਖਤਮ ਕਰ ਦਿਆਂਗੇ। ਕਿੱਥੇ ਅਸਫਲ ਹੋਏ ਤੁਹਾਨੂੰ ਇਹ ਲੱਗਦੇ ਆ?
ਇਹ ਤੇ ਤੁਹਾਡੇ ਸਾਹਮਣੇ ਦੀ ਗੱਲ ਹੈ ਜੀ, ਤੇ ਸਾਰੀਆਂ ਸਰਕਾਰਾਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਲੋਕਾਂ ਨੇ ਮੌਕਾ ਦਿੱਤਾ, ਲੋਕਾਂ ਦੇ ਨਾਲ ਧੋਖਾਧੜੀ ਹੋਈ ਹੈ, ਲੋਕਾਂ ਦੇ ਨਾਲ ਹੇਰਾਫੇਰੀ ਹੋਈ ਹੈ, ਝੂਠੇ ਵਾਅਦੇ ਹੋਏ ਆ। ਅੱਜ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ। ਜਾਂ ਤਾਂ ਲੋਕ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਹੇ ਆ, ਕਿਉਂਕਿ ਇੱਥੇ ਕੋਈ ਕਾਰੋਬਾਰ ਰੁਜ਼ਗਾਰ ਹੈ ਨਹੀਂ ਗਾ, ਔਰ ਇਸ ਕਰਕੇ ਜਾਂ ਤਾਂ ਉਹ ਫਿਰ ਨਸ਼ਿਆਂ ਦੀ ਦਲਦਲ 'ਚ ਫਸ ਜਾਂਦੇ ਆ। ਅਤੇ ਜੋ ਪੰਜਾਬ ਦੀ ਕਿਸਾਨੀ ਹੈ ਉਸ ਦਾ ਬੜਾ ਮਾੜਾ ਹਾਲ ਹੈ। ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ, ਕਰਜ਼ੇ ਥੱਲੇ ਆ ਰਹੇ ਹਨ। ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਕਿ ਅਸੀਂ ਬਿਨਾਂ ਵਿਆਜ ਤੋਂ ਕਰਜ਼ਾ ਦੇਵਾਂਗੇ, ਅਸੀਂ ਆੜ੍ਹਤੀਆਂ ਦਾ ਕਰਜ਼ਾ ਮੋੜਾਂਗੇ, ਅਸੀਂ ਲੋਕਾਂ ਦਾ ਕਰਜ਼ਾ ਮੋੜਾਂਗੇ, ਪਰ ਕਿਸੇ ਦਾ ਕਰਜ਼ਾ ਨਹੀਂ ਮੋੜਿਆ। ਅੱਜ ਵੀ ਕਿਸਾਨ ਕਰਜ਼ਾਈ ਹੈ ਅਤੇ ਇਹਨਾਂ ਲੋਕਾਂ ਦਾ ਝੂਠੇ ਵਾਅਦੇ ਕਰਕੇ ਜੋ ਸੱਤਾ 'ਚ ਆਏ ਹਨ, ਉਹਨਾਂ ਦਾ ਇਹਦੇ ਗੱਲ ਦਾ ਜਿਹੜਾ ਖਮਿਆਜਾ ਉਹ ਭੁਗਤਣਾ ਪਏਗਾ। ਲੋਕ ਹੁਣ ਬਹੁਤ ਸਿਆਣੇ ਹੋ ਗਏ ਆ, ਲੋਕਾਂ ਨੂੰ ਸਾਰੀ ਗੱਲ ਦੀ ਸਮਝ ਲੱਗ ਗਈ ਹੈ ਕਿ ਇਹਨਾਂ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਕਿਸੇ ਦਾ ਕੁਛ ਨਹੀਂ ਕਰਨਾ। ਇਸ ਕਰਕੇ ਇਹੋ ਜਿਹਾ ਨੁਮਾਇੰਦਾ ਚੁਣ ਕੇ Gurdaspur Lok Sabha ਹਲਕੇ ਤੋਂ Lok Sabha 'ਚ ਭੇਜੋ, ਜੋ ਤੁਹਾਡੇ ਦੁੱਖ ਸੁੱਖ ਨੂੰ ਜਾਣਦਾ ਹੋਵੇ, ਤੁਹਾਡੇ ਵਰਗਾ ਹੋਵੇ, ਤੁਹਾਡੇ ਵਿੱਚੋਂ ਹੋਵੇ ਔਰ ਤੁਹਾਡੀ ਗੱਲ ਨੂੰ Lok Sabha 'ਚ ਪ੍ਰਮੁੱਖਤਾ ਨਾਲ ਰੱਖ ਸਕੇ। ਇਸ ਕਰਕੇ ਮੈਂ ਬੇਨਤੀ ਕਰੂੰਗਾ।
ਹੁਣ ਦੂਜੇ ਬੰਨੇ ਜੇ ਆਪਾਂ ਗੱਲ ਕਰਦੇ ਹਾਂ ਕਿ ਸਰਮਾਏਦਾਰ ਪਾਰਟੀਆਂ ਵਾ, ਆਪਾਂ ਅਕਾਲੀ ਦਲ ਦੀ ਕਰ ਲੈਂਦੇ ਹਾਂ, bjp ਦੀ ਗੱਲ ਕਰ ਲੈਂਦੇ ਹਾਂ, ਆਮ ਆਦਮੀ ਪਾਰਟੀ ਬਿਲਕੁਲ ਸੱਤਾ ਦੇ ਵਿੱਚ ਨਵੀਂ ਆਈ ਆ, ਲੇਕਿਨ ਇਹਨਾਂ ਕੋਲ ਵੀ ਫੰਡ ਹੈਗੇ ਨੇ। ਇਹ ਇਹਨਾਂ ਪਾਰਟੀਆਂ ਦਾ ਮੁਕਾਬਲਾ ਤੁਸੀਂ ਕਿਸ ਤਰੀਕੇ ਨਾਲ ਕਰੋਗੇ?
ਦੇਖੋ ਜੀ, ਅਸੀਂ ਤਾਂ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਇਹਨਾਂ ਦੇ ਸਰਮਾਏਦਾਰ ਹੋਣ ਨਾਲ, ਇਹਨਾਂ ਦੇ ਵੱਡੇ ਚਿਹਰੇ ਹੋਣ ਨਾਲ ਸਾਨੂੰ ਕੋਈ ਫਾਇਦਾ ਨਹੀਂ ਹੋਇਆ, ਸਾਨੂੰ ਨੁਕਸਾਨ ਹੋਇਆ। ਐਡੀਆਂ ਐਡੀਆਂ ਵੱਡੀਆਂ ਪਾਰਟੀਆਂ ਅਰਬਾਂਪਤੀ ਬਣ ਗਈਆਂ, ਕਰੋੜਾਂਪਤੀ ਬਣ ਗਈਆਂ ਔਰ ਐਡੇ ਵੱਡੇ ਵੱਡੇ ਚਿਹਰਿਆਂ ਨੂੰ ਲਿਆ ਕੇ ਇੱਥੇ ਜੋ ਇਲੈਕਸ਼ਨ ਲੜਾਏ, ਉਹ ਨਾ ਲੋਕਾਂ 'ਚ ਪਹੁੰਚੇ ਤੇ ਨਾ Lok Sabha 'ਚ ਪਹੁੰਚੇ। ਇਸ ਗੱਲ ਦਾ ਲੋਕਾਂ ਨੂੰ ਨੁਕਸਾਨ ਹੋਇਆ, ਸਾਡੇ ਨੌਜਵਾਨ ਪੀੜ੍ਹੀ, ਸਾਡੀ ਜਿਹੜਾ ਆਉਣ ਵਾਲਾ ਭਵਿੱਖ ਆ, ਉਹਦਾ ਬਹੁਤ ਸਾਰਾ ਨੁਕਸਾਨ ਹੋਇਆ। ਹੁਣ ਅਸੀਂ ਆਉਣ ਵਾਲੇ ਭਵਿੱਖ ਨੂੰ ਬਚਾਉਣਾ, ਅਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਬਚਾਉਣਾ, ਅਸੀਂ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰੀਏ ਤਾਂ ਜੋ ਆਪਣੇ ਦੁੱਖ ਸੁੱਖ ਦੇ ਵਿੱਚ ਆਪਣੇ ਪਰਿਵਾਰ 'ਚ ਰਹਿ ਕੇ ਆਪਣੇ ਰੋਟੀ ਦਾ ਜਿਹੜਾ ਗੁਜ਼ਰ ਬਸਰ ਹੈ, ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ।
ਜੇ ਗੱਲ ਕੀਤੀ ਜਾਵੇ ਤੇ ਹੁਣ ਤੁਸੀਂ ਘਰ ਘਰ ਜਾ ਕੇ ਜਿਹੜੀ ਹੈ ਇਲੈਕਸ਼ਨ ਕੈਂਪੇਨ ਜਿਹੜੀ ਚਲਾ ਰਹੇ ਹੋ, ਵੋਟਾਂ ਮੰਗ ਰਹੇ ਹੋ, ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਲੋਕ ਇਹਨਾਂ ਪਾਰਟੀਆਂ ਤੋਂ ਅੱਕੇ ਥੱਕੇ ਆ ਔਰ ਇਹਨਾਂ ਪਾਰਟੀਆਂ ਨੂੰ ਮੂੰਹ ਨਹੀਂ ਲਾ ਰਹੇ। ਲੋਕੋ, ਤੁਸੀਂ ਰੋਜ਼ ਦੀਆਂ ਅਖਬਾਰਾਂ ਪੜ੍ਹੋ, ਚੈਨਲ ਦੇਖੋ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਲੋਕਾਂ ਨੇ ਬੋਰਡ ਲਿਖ ਲਿਖ ਕੇ ਲਾਤੇ ਕਿ ਸਾਡੇ ਪਿੰਡ ਇਹ ਲੀਡਰ ਨਾ ਆਉਣ। ਇਸ ਕਰਕੇ ਲੋਕ ਅੱਕੇ ਆ, ਥੱਕੇ ਆ ਔਰ ਹੁਣ ਚਾਹੁੰਦੇ ਆ ਕਿ ਨਵਾਂ ਰਾਹ ਲੱਭੇ ਸਾਨੂੰ ਤੇ ਅਸੀਂ ਕਿਸੇ ਉਸ ਬੰਦੇ ਨੂੰ ਜ਼ਿੰਮੇਵਾਰੀ ਦਈਏ ਜੋ ਸਾਡੀ ਗੱਲ ਨੂੰ Lok Sabha ਤੱਕ ਪਹੁੰਚਾ ਸਕੇ, ਸਾਡੇ ਦੁੱਖ ਸੁੱਖ 'ਚ ਭਾਈਵਾਲ ਹੋ ਸਕੇ, ਸਾਡੇ ਨਾਲ ਦੁੱਖ ਸੁੱਖ ਸਾਂਝਾ ਕਰ ਸਕੇ।
ਸੋ ਇਹ ਸਨ ਜਤਿੰਦਰ ਕੁਮਾਰ ਸ਼ਰਮਾ ਜੀ, ਜਿਹੜਾ Lok Sabha ਹਲਕਾ Gurdaspur ਤੋਂ ਉਮੀਦਵਾਰ ਨੇ, ਜਿਨ੍ਹਾਂ ਨੇ ਆਪਣੀ ਬਖੂਬੀ ਜਿਹੜੀ ਆ ਉਹ ਗੱਲ ਲੋਕਾਂ ਸਾਹਮਣੇ ਰੱਖੀ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।